aamadmiparty को उस समय भारी झटका लगा जब dhuri से ट्रक यूनियन के पूर्व अध्यक्ष कमल धुरा ने अपने सैकड़ों साथियों समेत पार्टी को अलविदा कह Congress में शामिल होने का ऐलान कर दिया। उन्हें sangrur से Congress के उम्मीदवार सुखपाल खैहरा ने पार्टी में शामिल किया व पूरा मान सम्मान देने का भरोसा दिलाया। कमल ने कहा कि वह भारी मतों से खैहरा को विजय बनाएंगे। देखें पूरी रिपोर्ट।
ਔਰ ਸਾਡੇ ਕਮਲ ਧੂਰਾ ਜੀ, ਜਿਹੜੇ ਟਰੱਕ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ dhuri ਦੇ, ਉਹਨਾਂ ਦੇ ਸਮੇਤ ਹੋਰ ਬਹੁਤ ਸਾਰੇ ਅੱਛੇ ਨੌਜਵਾਨ ਔਰ ਸਾਬਕ ਟਰੱਕ ਯੂਨੀਅਨ ਦੇ ਪ੍ਰਧਾਨ, ਇਹ ਸਾਰਿਆਂ ਨੇ ਅੱਜ Congress ਪਾਰਟੀ ਜੁਆਇਨ ਕੀਤੀ ਆ। ਮੇਰਾ ਖਿਆਲ ਇੱਕ ਬਹੁਤ ਅੱਛਾ ਮਾਹੌਲ, ਬਹੁਤ ਅੱਛੀ ਹਵਾ ਅੱਜ ਸਾਡੇ ਪਾਰਟੀ ਦੇ ਹੱਕ ਵਿੱਚ ਹੋ ਰਹੀ ਹੈ। ਇਹਦੇ 'ਚ ਸਾਰਿਆਂ ਦਾ ਬੜਾ ਵੱਡਾ ਰੋਲ ਹੈ। ਸ਼ੁਭਮ ਸ਼ਰਮਾ ਜੀ ਬਹੁਤ ਮਿਹਨਤ ਕਰ ਰਹੇ ਨੇ ਔਰ ਕੁਦਰਤੀ ਅੱਜ ਸਾਡੇ ਇੱਥੇ ਸਰਦਾਰ ਜਸਵੀਰ ਸਿੰਘ ਜੀ ਡਿੰਪਾ, ਐਕਸ ਐਮਪੀ, ਔਰ ਮੇਰੇ ਬੜੇ ਅਜ਼ੀਜ਼ ਮਿੱਤਰ, former president of the Indian Youth Congress, ਉਹ ਵੀ ਸਾਡੇ ਵਿੱਚ ਨੇ ਔਰ ਰਾਜਾ ਬੀਰਕਲਾਂ ਜੀ ਉਹਨਾਂ ਦੇ ਨਾਲ ਨੇ ਔਰ ਸਾਡੇ ਇਸ ਇਲਾਕੇ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਹਰਦੀਪ ਸਿੰਘ ਜੀ ਦੌਲਤਪੁਰਾ ਸਰਪੰਚ ਸਾਹਿਬ ਔਰ ਮਿੱਠੂ ਲੱਡਾ ਅਤੇ ਹੋਰ ਬਹੁਤ ਸਾਰੀਆਂ ਅੱਛੀਆਂ ਹਸਤੀਆਂ ਅੱਜ ਸਨ। ਸੋ ਮੈਂ ਸਭ ਦਾ ਮਸ਼ਕੂਰ ਹਾਂ ਔਰ ਮੈਂ ਇਹੀ ਆਸ ਕਰਦਾ ਵਾਂ ਕਿ ਆਉਣ ਵਾਲੀ ਪਹਿਲੀ ਤਾਰੀਖ ਨੂੰ Congress ਪਾਰਟੀ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਲੋਕੀ, ਹਰ ਵਰਗ ਦੇ ਲੋਕ ਸਮਰਥਨ ਦੇਣਗੇ।
ਖਹਿਰਾ ਸਾਹਿਬ, ਤੁਸੀਂ sangrur ਦੇ ਹਰ ਪਿੰਡ ਵਿੱਚ, ਹਰ ਸ਼ਹਿਰ ਦੇ ਵਿੱਚ ਜਾ ਰਹੇ ਹੋ, ਕਿੱਦਾਂ ਦਾ ਮਾਹੌਲ ਹੈ? ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ?
ਮੈਂ ਤਾਂ ਦੇਖ ਰਿਹਾ ਕਿ ਬਹੁਤ ਜ਼ਿਆਦਾ ਇੱਕ ਜਿੱਦਾਂ ਖੁਸ਼ੀ ਦੀ ਲਹਿਰ ਆ ਕਿ ਨੌਜਵਾਨ ਸਾਨੂੰ ਮੋਟਰਸਾਈਕਲਾਂ ਤੇ ਆਣ ਕੇ, ਟਰੈਕਟਰਾਂ ਤੇ ਢੋਲ ਵਜਾ ਕੇ, ਮੈਨੂੰ ਨਹੀਂ ਲੱਗਦਾ ਕਿ ਹੋਰ ਕਿਸੇ ਉਮੀਦਵਾਰ ਦਾ ਕੋਈ ਇੱਦਾਂ ਦਾ ਸਮਰਥਨ ਕਰ ਰਿਹਾ, ਕਿਉਂਕਿ ਐਂ ਲੱਗਦਾ ਲੋਕਾਂ ਨੂੰ ਕਿ ਇਹ ਜਿਹੜਾ ਪਿਛਲੇ ਕੁਝ ਸਾਲਾਂ 'ਚ ਮੈਂ ਆਵਾਜ਼ ਉਠਾਈ ਸਾਰਿਆਂ ਦੇ ਵਾਸਤੇ, ਉਹ ਮੇਰੀ ਆਵਾਜ਼ ਨਾਲ ਬੜੇ ਮੁਤਾਸਰ ਨੇ ਔਰ ਉਹਨਾਂ ਨੂੰ ਉਮੀਦ ਹੈ ਕਿ ਮੈਂ ਇਹੀ ਆਵਾਜ਼ ਇਸੇ ਤਰ੍ਹਾਂ ਹੀ ਬਰਕਰਾਰ ਰੱਖਦੇ ਲੋਕ ਸਭਾ ਵਿੱਚ sangrur ਔਰ ਪੰਜਾਬ ਦੇ ਮੁੱਦੇ ਬੇਬਾਕੀ ਨਾਲ ਚੱਕਾਂਗਾ।
ਖਹਿਰਾ ਸਾਹਿਬ, ਅਗਰ ਤੁਸੀਂ ਇਹ ਚੋਣ ਜਿੱਤ ਜਾਂਦੇ ਹੋ, ਕੀ ਤੁਸੀਂ dhuri ਰਹੋਗੇ, sangrur ਰਹੋਗੇ, ਕਿੱਥੋਂ ਤੁਸੀਂ?
ਦੇਖੋ, ਮੇਰਾ ਇਹ ਅੰਡਰਸਟੂਡ ਹੀ ਆ ਕਿ ਜਦੋਂ ਆਦਮੀ ਐਡਾ ਵੱਡਾ ਭਰੋਸਾ ਦਿੰਦੇ ਨੇ ਲੋਕ, ਮੈਂ ਕਦੀ ਜ਼ਿੰਦਗੀ 'ਚ ਕਿਸੇ ਦਾ ਭਰੋਸਾ ਤੋੜਿਆ ਨਹੀਂਗਾ, ਤਾਂ ਮੈਂ sangrur ਵਿੱਚ ਪੱਕੇ ਤੌਰ ਤੇ ਆਪਣਾ ਇੱਥੇ ਇੱਕ ਰੈਜ਼ੀਡੈਂਸ ਰਿਹਾਇਸ਼ ਬਣਾਉਂਗਾ ਔਰ ਜਿੱਦਾਂ ਨਾਰਮਲ ਪੋਲੀਟੀਕਲ ਬੰਦੇ ਦਿੱਲੀ ਵੀ ਰਹਿੰਦੇ ਨੇ, ਚੰਡੀਗੜ੍ਹ ਵੀ ਰਹਿੰਦੇ ਨੇ, ਉੱਥੇ ਵੀ ਆਉਣਾ ਜਾਣਾ ਰੱਖਾਂਗੇ ਔਰ sangrur ਨੂੰ ਪੂਰਾ ਟਾਈਮ ਮੈਂ ਔਰ ਮੇਰਾ ਸਟਾਫ ਔਰ ਮੇਰਾ ਪਰਿਵਾਰ ਪੂਰਾ ਟਾਈਮ ਦੇਗਾ।
ਖਹਿਰਾ ਸਾਹਿਬ, ਇੱਕ ਸ਼ਹਿਰ ਦਾ ਓਵਰਬ੍ਰਿਜ ਹੈ ਜਿਹੜਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਗਿਆ ਹੈ। ਇੱਥੇ ਪਿਛਲੇ ਲੰਬੇ ਸਮੇਂ ਤੋਂ ਲੀਡਰ ਆਉਂਦੇ ਨੇ, ਜਾਂਦੇ ਨੇ, ਵਾਅਦੇ ਕਰਦੇ ਨੇ, ਪਰ ਵਾਅਦੇ ਤਾਂ ਉੱਥੇ ਦੇ ਉੱਥੇ ਹੀ ਰਹਿੰਦੇ ਨੇ, ਪਰ ਹਾਲ ਤੱਕ ਨਹੀਂ।
ਹਾਂ, ਇਹ ਬੜਾ ਟੌਪ ਪ੍ਰਾਇਓਰਿਟੀ ਆ, because chief minister ਸਾਹਿਬ ਨੂੰ ਤਾਂ ਹੁਣ ਤਾਂ ਹੀ ਕਰਾ ਦੇਣਾ ਚਾਹੀਦਾ ਸੀ, ਉਹਦੇ ਲਈ ਤਾਂ ਬਹੁਤ ਸੌਖਾ ਵਾ। ਸੋ ਅਗਰ ਤਾਂ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਰੇਲਵੇਜ਼ ਨੂੰ ਔਰ ਬੜੀ ਜਲਦੀ dhuri ਦਾ ਜਿਹੜੀ ਸਮੱਸਿਆ, ਇਕੱਲੇ dhuri ਦੀ ਨਹੀਂ ਗੀ, ਮੈਂ ਦੇਖ ਰਿਹਾ ਸੀ dhuri ਤੋਂ ਜਦੋਂ ਇਨਲੈਟ ਆਊਟਲੈਟ ਹੁੰਦੀ, ਪਿੰਡਾਂ 'ਚ ਵੀ ਜਾਂਦੇ ਆ, ਇਹ ਰੇਲਵੇ ਲਾਈਨ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ, ਬਹੁਤ ਲੰਬਾ ਸਮਾਂ ਫਾਟਕ ਬੰਦ ਕਰਦੇ ਨੇ। ਸੋ we will ਸੀ ਕਿ ਅਸੀਂ ਕਿੱਦਾਂ ਅੰਡਰ ਬ੍ਰਿਜਸ ਔਰ ਓਵਰ ਬ੍ਰਿਜਸ ਬਣਾ ਸਕਦੇ ਹਾਂ, ਇਹਦੇ ਤੇ ਪੂਰਾ ਫੋਕਸ ਕਰਾਂਗੇ।
ਹਾਂਜੀ।
ਅੱਜ ਜਿਹੜਾ ਬਦਲਾਵ ਸੀਗਾ, ਉਹ ਸਿਖਰ ਤੇ ਪਹੁੰਚ ਗਿਆ ਪੰਜਾਬ ਦੇ ਵਿੱਚ, ਜਦੋਂ ਕੱਲ ਇੱਕ ਮਿਨਿਸਟਰ ਦੀ ਇੱਕ ਬੜੀ ਅਸ਼ਲੀਲ ਵੀਡੀਓ ਬਲਕਾਰ ਸਿੰਘ ਦੀ ਅੱਜ ਪਬਲਿਕ ਡੋਮੇਨ 'ਚ ਆ ਚੁੱਕੀ ਹੈ। ਔਰ ਮੈਂ ਹੈਰਾਨ ਹਾਂ ਕਿ ਕੇਜਰੀਵਾਲ ਔਰ bhagwant Mann ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਅਸੀਂ ਤਾਂ ਇੱਕ ਵਿਵਸਥਾ ਪਰਿਵਰਤਨ ਕਰਾਂਗੇ, ਰਾਜਨੀਤੀ ਪਰਿਵਰਤਨ ਕਰਾਂਗੇ, ਉਹਨਾਂ ਨੂੰ ਦਿਖਾਈ ਨਹੀਂ ਕੁਝ ਦੇ ਰਿਹਾ, ਅੰਨ੍ਹੇ ਹੋ ਚੁੱਕੇ ਨੇ ਸੱਤਾ ਦੇ ਲਾਲਚ ਵਿੱਚ। ਔਰ ਇਹਦੇ ਨਾਲੋਂ ਜ਼ਿਆਦਾ ਹੋਰ ਪ੍ਰੂਫ ਕੀ ਹੋ ਸਕਦਾ ਵਾ? ਇਦਾਂ ਤਾਂ ਕਿਸੇ ਵੀ ਪੁਰਾਣੀ ਪਾਰਟੀ ਨੇ, ਕਿਸੇ ਅਕਾਲੀ ਨੇ, ਕਿਸੇ Congress ਵਾਲਿਆਂ ਨੇ ਇਸ ਲੈਵਲ ਤੱਕ ਨਹੀਂ ਸੀਗੇ। ਤੁਹਾਨੂੰ ਯਾਦ ਹੈ, ਇੱਕ ਅਕਾਲੀ ਮਿਨਿਸਟਰ ਦੀ ਅਸ਼ਲੀਲ ਵੀਡੀਓ ਆਈ ਸੀ ਤਾਂ ਇਮੀਡੀਏਟਲੀ ਉਹਨੂੰ ਅਕਾਲੀ ਦਲ ਚੋਂ ਕੱਢਤਾ, ਪੰਥ ਚੋਂ ਛੇਕਤਾ ਸੀਗਾ। ਇਹ ਬੰਦੇ ਮਤਲਬ ਮਿਨਿਸਟਰੀ, ਵਜ਼ਾਰਤ ਚੋਂ ਨਹੀਂ ਕੱਢ ਰਹੇ। ਔਰ ਇਹ ਤੋਂ ਪਹਿਲਾਂ ਕਟਾਰੂ ਚੱਕ ਦਾ ਆ ਚੁੱਕਾ, ਉਹਦੀ ਵੀਡੀਓਜ਼ ਜਿਹੜੀਆਂ ਗਵਰਨਰ ਪੰਜਾਬ ਨੇ ਉਹਨਾਂ ਨੂੰ ਵੈਰੀਫਾਈ ਕੀਤਾ ਔਰ ਵੈਰੀਫਾਈ ਕਰਨ ਤੋਂ ਬਾਅਦ ਚੀਫ ਮਿਨਿਸਟਰ ਨੂੰ ਰਾਜਪਾਲ ਲਿਖ ਰਿਹਾ ਵਾ ਕਿ ਇਸ ਮਿਨਿਸਟਰ ਨੂੰ ਕੱਢਿਆ ਜਾਵੇ। ਇਹ ਹੁਣ ਮਜਬੂਰੀ ਕੀ ਹੈ bhagwant Mann ਦੀ ਕਿ ਕਟਾਰੂ ਚੱਕ ਤੇ ਬਲਕਾਰ ਸਿੰਘ ਤੋਂ ਬਗੈਰ ਸਰਕਾਰ ਨਹੀਂ ਚੱਲਦੀ, ਜਾਂ ਇਹਨਾਂ ਤੋਂ ਬਗੈਰ ਬਦਲਾਅ ਜਿਹੜਾ ਵਾ ਉਹ ਅਧੂਰਾ ਵਾ, ਇਹ ਤਾਂ ਉਹੀ ਦੱਸ ਸਕਦੇ। ਲੇਕਿਨ ਅਸੀਂ Congress ਵੱਲੋਂ ਇਸ ਦੀ ਸਖਤ ਆਲੋਚਨਾ ਕਰਦੇ ਹਾਂ। ਕੁਝ ਤਾਂ ਮਿਆਰ ਜ਼ਿੰਦਗੀ ਵਿੱਚ ਕੇਜਰੀਵਾਲ ਤੇ ਭਗਵੰਤ ਨੂੰ ਮੇਨਟੇਨ ਕਰਨਾ ਚਾਹੀਦਾ। ਇਹਦਾ ਕੀ ਅਸਰ ਪੈ ਰਿਹਾ ਸਾਡੇ ਪੰਜਾਬ ਦੇ ਨੌਜਵਾਨਾਂ ਤੇ, ਪੰਜਾਬ ਦੇ ਲੋਕਾਂ ਦੇ ਉੱਤੇ? ਇਸ ਲਈ ਇਮੀਡੀਏਟਲੀ ਇਹਨਾਂ ਦੋਨਾਂ ਮਿਨਿਸਟਰਸ ਨੂੰ ਡਿਸਮਿਸ ਕਰਨਾ ਚਾਹੀਦਾ ਔਰ ਉਹਨਾਂ ਦੇ ਖਿਲਾਫ ਬਣਦੀ ਕ੍ਰਿਮੀਨਲ ਚਾਰਜੇਸ ਲਾਉਣੇ ਚਾਹੀਦੇ। ਧੰਨਵਾਦ।